ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ ਤੇ ਅੱਜ ਚੱਲੇ ਹਾਂ, ਥੋੜ੍ਹਾ ਕੰਮ ਸੀ ਕਿਤੇ ਰਿਸ਼ਤੇਦਾਰੀ 'ਚ। ਆਹ ਥੱਲੇ ਵਾਲਾ ਫਲੋਰ ਆ ਤੇ ਆਹ ਉੱਪਰ ਵਾਲਾ ਤੁਹਾਨੂੰ ਦਿਖਾਤਾ, ਆਹ ਥੱਲੇ ਵਾਲਾ ਵਾ ਤੇ ਇਸ ਤੋਂ ਉੱਪਰ ਹੈਗਾ ਵਾ ਇੱਕ ਹੋਰ ਫਲੋਰ। ਆਹ ਦੇਖ ਲਓ, ਉਹ ਸੀਮੈਂਟ ਆ ਪਈ ਆ, ਉਹਦੀ ਪਿਆ ਵਾ ਟਾਇਲ ਲਾਉਣ ਦਾ ਸਮਾਨ। ਆਹ ਰਿਸ਼ਤੇਦਾਰ ਆ ਸਾਡੇ, ਉਹ ਆ ਲਵਾਉਣ ਡੇ। ਆਹ ਕੰਪਨੀ ਦੀ ਟਾਇਲ ਆ, ਆਹ ਵਾਲੀ, ਤੇ ਆਹ ਟਾਇਲ ਆ, ਆਹ ਸ਼ੇਡ ਆ। ਇਹਨਾਂ ਘਰ ਬਣਾਇਆ ਹੁਣ ਲੱਗੇ ਸੀ ਜਦੋਂ ਨਾ ਕੋਈ ਅਪ੍ਰੈਲ, ਕਦੇ ਕੁ ਅਪ੍ਰੈਲ 'ਚ ਸ਼ੁਰੂ ਕਰਿਆ ਸੀ। ਆਹ ਉੱਪਰ ਆ ਬਾਥਰੂਮ ਸੈਕਿੰਡ ਫਲੋਰ ਦੇ ਤੇ ਆਹ ਉੱਪਰਲੀ ਮੰਜ਼ਲ ਨੂੰ ਪੌੜੀਆਂ ਜਾਂਦੀਆਂ ਤੇ ਆਹ ਜਿਹੜੀ ਆ, ਆਹ ਥੱਲੇ ਫਲੋਰ ਟਾਈਲ ਆ, ਆਹ ਫਲੋਰ ਟਾਈਲ ਆ ਤੇ ਉਹ ਥੱਲੇ ਵਾਲੀਆਂ ਪੌੜੀਆਂ। ਤੇ ਆਹ ਇਹਨਾਂ ਨੇ ਲਵਾਈ ਸਵਿਚ ਵਗੈਰਾ। ਖਰਚਾ ਜਿਹੜਾ ਹਜੇ ਆਹ ਟਾਈਲ ਲਾ ਕੇ ਤੇ ਆਹ ਲੱਕੜ ਵਗੈਰਾ ਲਾ ਕੇ ਤੇ ਵਾਇਰਿੰਗ ਕਰਾ ਕੇ ਤੇ ਯਾਨੀ ਕਿ ਲੈਂਟਰ ਤੱਕ ਤੇ ਪਲਸਤਰ ਤੇ ਤੁਸੀਂ ਲਾ ਲਓ ਸਟੀਲ ਦੀਆਂ ਗਰਿੱਲਾਂ ਲਵਾਈਆਂ ਵਾ ਤੇ ਉਹਦੇ ਹਿਸਾਬ ਨਾਲ ਹੁਣ ਤੱਕ ਅਜੇ ਪੂਰੀ ਟਾਈਲ ਨਹੀਂ ਲੱਗੀ। ਤੇ ਆਹ ਦੇਖੋ, ਆਹ ਗਰਿੱਲ ਲਵਾਈ ਆ, ਇਹਦੇ ਨਾਲ ਦੀ ਇੱਕ ਥੱਲੇ ਲਵਾਈ ਸਟੀਲ ਦੀ। ਤੇ ਹੁਣ ਤੱਕ ਇਹਨਾਂ ਦਾ ਖਰਚਾ ਜਿਹੜਾ ਹਜੇ ਪੂਰੀ ਰੈਡੀ ਨਹੀਂ ਹੋਈ, ਇਹ 50 ਲੱਖ ਤੱਕ ਲੱਗ ਗਿਆ, ਉਹ ਪਲੱਸ ਹੀ ਆ ਕਹਿੰਦੇ। ਤੇ ਇਹ ਤਿੰਨ ਮੰਜ਼ਿਲ, ਇਹ ਦੋ ਤਿੰਨ ਫਲੋਰ ਆ ਇਹਦੇ। ਆਪਾਂ ਅਜੇ ਸੈਕਿੰਡ ਫਲੋਰ ਤੇ ਆ, ਥੱਲੇ ਵਾਲਾ ਤੇ ਉਸ ਤੋਂ ਉੱਪਰ ਵਾਲਾ। ਆ ਦੇਖੋ ਇਹਨਾਂ ਇੱਧਰ ਆ ਫਿਕਸ ਸਾਰੇ ਤਕਰੀਬਨ ਜਿਹੜਾ ਹੁਣ ਸ਼ੀਸ਼ਾ ਚੱਲਦਾ ਹੋਇਆ ਆ ਫਿਕਸ ਵਾ ਤੇ ਆ ਇੱਕ ਹੁੰਦੀ ਆ ਬਾਰੀ, ਵਿੰਡੋ ਇੱਕ ਹੁੰਦੀ ਆ ਤੇ ਆ ਫਿਕਸ ਗਲਾਸ ਹੁੰਦਾ ਵਾ। ਤੇ ਆ ਇਹਨਾਂ ਦੇ ਬਾਥਰੂਮ ਉੱਪਰਲੇ ਫਲੋਰ ਦੇ ਤੇ ਆ ਪਿੱਛੇ ਵਿਹੜਾ, ਲੋਨ ਵੀ ਕਹਿ ਸਕਦੇ ਹਾਂ ਆਪਾਂ ਜਿਹਨੂੰ। ਤੇ ਹਜੇ ਪੂਰੀ ਰੈਡੀ ਨਹੀਂ ਆ, 50 ਲੱਖ ਰੁਪਈਆ ਵੇਖ ਲਓ ਲੱਗ ਚੁੱਕਿਆ ਜੇ। ਹਜੇ ਤੇ ਇਹਨੂੰ ਰੈਡੀ ਹੁੰਦੀ ਹੁੰਦੀ ਨੂੰ ਅਜੇ 2-3 ਮਹੀਨੇ ਲੱਗ ਜਾਣੇ ਆ, ਯਾਨੀ ਕਿ ਕਮ ਸੇ ਕਮ ਮੈਕਸੀਮਮ ਤੁਸੀਂ ਮੰਨ ਕੇ ਚੱਲੋ ਹਜੇ ਇਹਦਾ 20 ਲੱਖ ਰੁਪਈਏ ਦਾ ਖਰਚਾ ਹੋਰ ਹੈਗਾ ਵਾ।
ਯਾਨੀ ਕਿ ਇਹਦਾ 20 ਲੱਖ ਦਾ ਖਰਚਾ ਬਾਈ ਜੀ ਅਜੇ ਹੋ ਰਿਹਾ ਵਾ, 70 75 ਚ ਅੱਗੇ ਰੈਡੀ ਹੋਣੀ ਆ ਤੇ 75 ਤੱਕ ਰੈਡੀ ਹੋਣੀ ਆ। 75 ਲੱਖ 'ਚ ਇਹਨੇ ਰੈਡੀ ਹੋਣਾ ਵਾ। ਕਿਉਂਕਿ ਅਸਾਮੀ ਬਾਹਰ ਆ, ਪਰਿਵਾਰ ਬਾਹਰ ਆ ਤੇ ਤਾਂ ਕਰਕੇ। ਤੇ ਤੁਸੀਂ ਹਿਸਾਬ ਲਾ ਲਓ ਜੇ ਹੁਣ ਆਪਾਂ ਇੰਨਾ ਖਰਚਾ ਤੇ ਦਿਨੋਂ ਦਿਨ ਜਿਵੇਂ ਬਣਾਉਣਾ ਬਾਈ ਜੀ ਘਰ ਬਣਾ ਲਓ, ਦਿਨੋਂ ਦਿਨ ਰੇਟ ਵਧ ਰਿਹਾ, ਠੀਕ ਹੈ ਨਾ। ਇੱਧਰ ਵੀ ਫਿਕਸ ਗਲਾਸ ਹੀ ਆ। ਸਵਿਚ ਇਹਨਾਂ ਨੇ ਸਾਰੇ ਇੱਦਾਂ ਬਲੈਕ ਹੀ ਲਵਾਏ ਆ। ਤੇ ਆਹ ਕਮਰੇ ਉੱਪਰ ਵਾਲੇ ਆ। ਆ ਬਾਈ ਜੀ ਉੱਪਰੋਂ ਇਹਦਾ ਵਿਹੜਾ ਤੇ ਆਹ ਫਰੰਟ ਆ, ਆਹ ਇੱਦਾਂ ਦਾ ਨਕਸ਼ਾ ਵਾ। ਤੇ ਹਿਸਾਬ ਲਾ ਲਓ, ਉਹ ਆ ਨਾ ਪਿੱਛੇ, ਉਹ ਦਿਖ ਰਿਹਾ ਨਾ ਤੁਹਾਨੂੰ ਸਿੰਗਲ ਬੀਮ, ਉਹ ਹੈਗਾ 40 ਫੁੱਟ ਲੰਬਾ ਤੇ 15 ਫੁੱਟ ਚੌੜਾ। ਉਹ ਥੱਲੇ ਜਿੱਦਾਂ ਮੰਨ ਲਾ ਕੋਈ ਤੁਸੀਂ ਗੱਡੀ ਗੁੱਡੀ, ਜਿੱਦਾਂ ਮੰਨ ਲਾ ਕੋਈ ਮਸ਼ੀਨ ਵਗੈਰਾ, ਕੱਪੜੇ, ਕੋਈ ਫਾਲਤੂ ਸਮਾਨ ਜਿੱਦਾਂ ਕੋਈ ਵੀ ਉੱਥੇ ਰੱਖਣਾ ਹੋਵੇ, ਉਹਦੇ ਵਾਸਤੇ ਆ। ਆਹ ਇੱਧਰੋਂ ਡਿਜ਼ਾਈਨ ਇਹਦਾ ਆਹ ਵਾ ਹੈਂ। ਤੇ ਇਹਦਾ ਸਮਥਿੰਗ 75 ਲੱਖ ਰੁਪਈਆ ਵੀਰੇ ਖਰਚਾ, ਪੂਰੀ ਕੰਪਲੀਟ ਹੋਣ ਤੱਕ 75 ਲੱਖ ਜਾਣਾ ਵਾ। ਹਜੇ 50 ਲੱਗ ਗਿਆ ਵਾ, ਘਰ ਵਾਲਿਆਂ ਦੀ ਜ਼ਬਾਨੀ ਆ। ਤੇ ਤੁਸੀਂ ਹਿਸਾਬ ਲਾ ਲਓ, ਹੈਂ, ਘਰ ਕਿਹੜਾ ਸੌਖਾ ਬਣਦਾ। ਹੁਣ ਇਹਨਾਂ ਨੂੰ ਬਣਾਉਂਦਿਆਂ ਨੂੰ ਅੱਜ ਤੱਕ 3, ਇਹ 4 ਮਹੀਨੇ ਹੋ ਗਏ ਆ। ਅਜੇ 4 ਮਹੀਨਿਆਂ 'ਚ ਇੱਦਾਂ ਹੀ ਹੋਇਆ ਅਜੇ ਖੜ੍ਹਾ, ਠੀਕ ਹੈ ਨਾ। ਤਿੰਨ ਫਲੋਰ ਆ ਇਹਦੇ, ਹਾਂ। ਤੇ ਇਹ ਬਾਈ ਜੀ ਆਪਾਂ ਅੱਜ ਆਏ ਸੀ ਕਾਦੀਆਂ ਏਰੀਏ 'ਚ, ਕਾਦੀਆਂ ਸ਼ਹਿਰ, ਉੱਥੇ ਆ, ਹੈ ਨਾ। ਹੁਣ ਬਾਈ ਜੀ ਵੇਖੋ, ਜੇ ਕਿਸੇ ਨੇ ਬਣਾਉਣਾ 75 ਲੱਖ ਰੁਪਈਆ ਤੇ ਇੰਨੀ 75, 80, ਕਈਆਂ ਦਾ ਕਰੋੜ ਵੀ ਲੱਗਦਾ, ਕਿਉਂਕਿ ਲੱਗਦਾ ਵਾ, ਮਹਿੰਗਾਈ ਆ। ਤੇ ਬਾਈ ਜੀ ਤੇ ਬਣਾਉਣ ਵਾਲਾ ਵੀਰੇ ਬਣਾ ਲਓ, ਛੋਟਾ ਬਣਾਉਣਾ ਵਾ, ਵੱਡਾ ਬਣਾ ਲਓ, ਕਿਉਂਕਿ ਦਿਨੋਂ ਦਿਨ ਖਰਚਾ, ਮਹਿੰਗੀ ਹੋ ਰਹੀ ਆ, ਹੈ ਨਾ। ਸੋ that ਉਹ ਫਲੋਰ ਟਾਈਲ ਲੱਗ ਗਈ ਆ। ਆਹ ਸ਼ੀਟਾਂ ਦੋ ਟਾਈਲ ਦੀਆਂ ਜਿਹੜੀਆਂ ਇਹ ਉੱਪਰ ਵਾਲੇ ਪੋਰਚ ਦੀਆਂ ਵਾ, ਆਹ ਵੇ। ਤੇ ਆਹ ਲਾ ਕੇ ਆਹ ਹੈਗਾ ਵਾ ਦੋ, ਆਹ ਜਿਹੜਾ ਪੀਸ ਆ 2 ਬਾਈ 4 ਦਾ ਵਾ। ਇਹਦੇ ਨਾਲ ਕਿਉਂਕਿ ਏਰੀਆ ਵਧੀਆ ਨਿਕਲ ਜਾਂਦਾ ਵਾ, ਹੈ ਨਾ। ਯਾਨੀ ਕਿ ਹਜੇ ਬਾਈ ਜੀ ਆਹ ਦੇਖ ਲਓ, ਰੈਡੀ ਨਹੀਂ ਪੂਰੀ ਹੋਈ ਤੇ 50 ਲੱਖ ਰੁਪਈਆ ਲੱਗ ਚੁੱਕਿਆ ਇਹਦੇ ਤੇ। ਹਜੇ ਇਹਦੇ ਆ ਬੂਹੇ ਲੱਗਣੇ ਆ, ਆਹ ਚੰਗਾਠਾਂ ਲਾ ਕੇ, ਆਹ ਟਾਈਲ ਲਿਆਣ ਕੇ।
ਲਿਆਣ ਕੇ ਤਾਂ ਅਜੇ ਪੂਰੀ ਲੱਗੀ ਨਹੀਂ ਆ ਤੇ 50 ਲੱਖ ਲੱਗਿਆ ਜੇ ਇਹਨੂੰ ਰੈਡੀ ਕਰਨ ਤੇ ਬਈ 75 ਪਹੁੰਚੂਗੀ, 75 ਤੋਂ ਪਲੱਸ ਹੀ ਜਾਊਗੀ, ਕਿਉਂਕਿ ਅਜੇ 20 ਲੱਖ ਰੁਪਈਏ ਦਾ ਖਰਚਾ ਹੈਗਾ। ਹਜੇ ਬਾਥਰੂਮ ਤਿਆਰ ਹੋਣੇ ਆ, ਯਾਨੀ ਕਿ ਉਹਦਾ ਪਲੰਬਰ ਦਾ ਕੰਮ ਹੋਣਾ, ਪਲੰਬਰ ਦਾ ਕੰਮ ਬਹੁਤ ਪੈਸੇ ਖਿੱਚਦਾ। ਦੂਜਾ ਕੋਈ ਇਹਨਾਂ ਨੇ ਜੇ ਮੰਨ ਲਓ ਫਰਨੀਚਰ ਵਗੈਰਾ ਲਿਆਉਣਾ ਵਾ ਤੇ ਉਹ ਤੁਸੀਂ ਹਿਸਾਬ ਲਾ ਲਓ ਕਿ ਪੈਸੇ ਜਾਣੇ ਆ, that's it. ਤੇ ਹਜੇ ਆਹ ਕਿ ਹਜੇ ਥੱਲੇ ਆਹ ਚੜ੍ਹ ਕੇ ਜਿਹੜਾ ਇਹ ਆਹ ਜਿਹੜਾ ਥੱਲੇ ਦੇ ਰਹੇ ਆ, 4 ਇੰਚੀ ਦਾ ਆਹ ਮਾਰਜਨ ਦੇ ਕੇ ਚੱਲ ਰਹੇ ਆ, ਤੇ ਇਹਦਾ ਵੀ ਅਜੇ ਬਾਈ ਜੀ ਤਿਆਰ ਹੁੰਦਿਆਂ ਹੁੰਦਿਆਂ ਟਾਈਮ ਲੱਗਣਾ ਵਾ, that's it, ਹੈ ਨਾ। ਖਰਚਾ ਵੇਖੋ ਹੁਣ ਬਾਈ, ਘਰ 'ਤੇ ਖਰਚਾ ਬਹੁਤ ਆਉਂਦਾ ਵਾ, ਕਿਉਂਕਿ ਦੱਸਦੇ ਨਹੀਂ ਕੋਈ, ਹੈ ਨਾ। ਅੱਜ ਆਪਣੀ ਰਿਸ਼ਤੇਦਾਰੀ 'ਚ ਇੱਥੇ ਕਾਦੀਆਂ ਆਏ ਸੀ ਤੇ ਆਹ ਇੱਥੋਂ ਆਈਸਕ੍ਰੀਮਾਂ ਬਾਈ ਕਰਾਉਣ ਡੇ, ਘਰ ਵਾਸਤੇ ਖੜਨੀਆਂ ਸੀ, ਰਿਸ਼ਤੇਦਾਰਾਂ ਨੇ ਮੰਗਵਾਈਆਂ ਸੀ। ਆਹ ਵੇ ਇੱਥੇ ਆਏ ਆ, ਉਹ ਸਾਹਮਣੇ HP ਦਾ ਪੈਟਰੋਲ ਪੰਪ ਆ। ਤੇ ਉੱਪਰ ਬੱਦਲ ਵੀ ਹੋਏ ਆ, ਕਾਫੀ ਬੱਦਲ ਹੋਇਆ ਵਾ। ਕੱਲ੍ਹ ਵੀ ਬਾਰਿਸ਼ ਹੋ ਗਈ ਤੇ ਅੱਜ ਵੀ ਹੋ ਗਈ ਆ। ਆਪਣੇ ਬਾਈ ਸਾਡੇ ਕੰਨੀ ਨਹੀਂ ਹੋਈ ਆ, ਸਾਡੇ ਉੱਧਰ ਏਰੀਏ 'ਚ, ਇੱਧਰ ਹੋ ਗਈ ਆ। ਹੈਂ, ਹਾਂ, ਤੇ ਮੈਂ ਕਿਹਾ ਚਲੋ ਅੱਜ ਕਾਫੀ ਦਿਨਾਂ ਬਾਅਦ ਨਿਕਲੇ, ਕਿਉਂਕਿ ਇੱਕ ਵਲੌਗ ਵੀ ਸ਼ੂਟ ਨਹੀਂ ਹੁੰਦਾ। ਗਰਮੀ ਬਾਈ ਬਹੁਤ ਆ, ਮੀਂਹ ਪੈਂਦਾ, ਹੁਣ ਪੈਣਾ ਸ਼ੁਰੂ ਹੋਇਆ, ਪਹਿਲਾਂ ਤਾਂ ਪਿਆ ਹੀ ਨਹੀਂ। ਗਰਮੀ ਨੇ ਬਹੁਤ ਅੜਾਟ ਕੱਢੇ ਹੋਏ, ਬਹੁਤ ਮੰਦਾ ਹਾਲ ਸੀ ਗਰਮੀ ਨਾਲ। ਤੇ ਮੈਂ ਕਿਹਾ ਚਲੋ ਹੁਣ ਗਰਮੀ ਨੇ ਥੋੜ੍ਹੀ ਰਾਹਤ ਜਿਹੀ ਆ, ਜਿੱਦਾਂ ਹੁਣ ਅੱਜ ਬੱਦਲ ਹੋਇਆ ਤੇ ਚਲੋ ਮਾਲਕ ਦੀ ਕਿਰਪਾ ਨਾਲ ਵਧੀਆ ਠੰਡਾ ਹੋ ਗਿਆ। ਤੇ ਆਹ ਗਰਮੀ ਦਾ ਕਰਕੇ ਆਈਸਕ੍ਰੀਮਾਂ ਖਾਣ ਆਏ ਸੀ ਤੇ ਇਹ ਆਈਸਕ੍ਰੀਮ ਲੈਣ ਆਏ ਸੀ ਬੱਚਿਆਂ ਵਾਸਤੇ, ਤੇ ਹੁਣ ਲੈ ਕੇ ਤੇ ਘਰ ਨੂੰ ਜਾਣਾ ਵਾ। ਤੇ ਅਜੇ ਹੋਰ ਵੀ ਕੁਝ ਸਮਾਨ ਆ। ਇਹ ਬਈ ਅੱਜ ਕਾਦੀਆਂ ਸ਼ਹਿਰ 'ਚ ਆਏ ਆਪਣੇ ਉੱਧਰੋਂ, ਤੇ ਹੁਣ ਜਾਣਾ ਵਾ, ਉਹਨਾਂ ਦੇ ਰਿਸ਼ਤੇਦਾਰੀ ਸੀ ਇੱਥੇ, ਉਹਨਾਂ ਲਵੇ ਆਏ ਸੀ। ਤੇ ਹੁਣ ਆਪਦੇ ਉੱਥੇ ਰਿਸ਼ਤੇਦਾਰਾਂ ਕੋਲ ਰਹਾਂਗੇ ਅੱਜ ਰਾਤ, ਤੇ ਕੱਲ੍ਹ ਨੂੰ, ਕੱਲ੍ਹ ਬਾਈ ਆਪਦੇ ਪਿੰਡ ਜਾਵਾਂਗੇ। ਹੈਂ। ਤੇ ਦੂਜੀ ਗੱਲ ਬਾਈ, ਦਰਿਆ 'ਚ ਐਰਕਾਂ ਕੋਈ ਡਰੇ ਡੁਰੇ ਨਾ, ਕੋਈ ਫਲੱਡ ਫਲੁੱਡ ਨਹੀਂ ਆਉਣਾ ਹੁਣ। ਕਿਸੇ ਨੇ ਕਹਿ ਤਾ ਜੀ ਚੜ੍ਹ ਗਿਆ ਦਰਿਆ ਬਿਆਸ, ਕੋਈ ਹੈ ਨਹੀਂ ਇਹੋ ਜਿਹਾ ਚੱਕਰ। ਬਾਬੇ ਦੀ ਕਿਰਪਾ ਵਾ, ਮਾਲਕ ਗਾਹਾਂ ਵੀ ਕਿਰਪਾ ਹੀ ਰੱਖੂਗਾ, ਨਹੀਂ ਆਉਂਦਾ ਫਲੱਡ ਐਨੀਬਡੀ।
ਤੇ ਬਾਈ ਜੀ, ਇੱਕ ਗੱਲ ਥੋੜ੍ਹੀ ਸਹੀ ਜਿਹੀ ਨਹੀਂ ਲੱਗੀ, ਕਾਦੀਆਂ ਟ੍ਰੈਫਿਕ ਬਹੁਤ ਹੁੰਦਾ ਇਹਦਾ, ਇਹਦੇ 'ਚ ਕੋਈ ਹੈ ਨਹੀਂ ਉਹ ਚੀਜ਼ ਜਿਹੜੀ ਇਹਨਾਂ ਨੇ ਫਲਾਈਓਵਰ ਵਗੈਰਾ ਕੱਢਣ, ਕੋਈ ਸਾਈਡ ਤੋਂ ਦੀ ਇਹਦੇ ਬਾਈਪਾਸ ਵਗੈਰਾ ਹੋਵੇ, ਸੋ that. ਤੇ ਚਲੋ ਅੱਜ ਇਹ ਆ ਦੇਖੋ ਹੈਲੀਕਾਪਟਰ ਵਾਲਾ ਟੈਂਕੀ ਬਣਾਈ ਕਿਸੇ ਨੇ। ਤੇ ਬਾਬੇ ਦੀ ਕਿਰਪਾ ਨਾਲ। ਚਲੋ ਬਾਈ, ਜੀਰੀਆਂ ਨਿਸਰ ਆਈਆਂ ਸਾਰਿਆਂ ਦੀਆਂ। ਆਪਾਂ ਪਹਿਲਾਂ ਵੀ ਕਾਫੀ ਦਿਨ ਪਹਿਲਾਂ ਵਲੌਗ ਪਾਇਆ ਸੀ, ਉਹਦੇ ਵਿੱਚ ਦਿਖਾਈਆਂ ਸੀ। ਤੇ ਉਹ ਹੈਗੀ ਸੀ 7501 ਨਿਸਰ ਆਈ, ਹੁਣ ਆਪਣੀ 1692, 26 ਸਾਰੀਆਂ ਨਿਸਰ ਆਈਆਂ। ਆ ਇੱਥੋਂ ਪਨੀਰ ਲੈਣਾ ਸੀ ਲਾਲ ਡੇਅਰੀ ਤੋਂ, ਪਨੀਰ ਲੈ ਲਈਏ ਹੁਣ ਤੇ ਫਿਰ ਘਰ ਚੱਲਦੇ ਆਂ। ਆ ਇੱਧਰਲਾ ਵਿੱਚੇ ਨੂੰ ਜਾਂਦੀ ਆ ਕਾਦੀਆਂ ਦੇ ਵਿੱਚ ਨੂੰ ਰੋਡ। ਇਹ ਹੈਗਾ ਆਪਾਂ ਇੱਥੇ ਆਏ ਹੋਏ ਆ, ਜਿਹੜਾ ਇੱਧਰੋਂ ਕਾਹਲਵਾਂ ਵੱਲੋਂ ਰੋਡ ਆਉਂਦਾ। ਆ ਇੱਥੇ ਵੇਸਣ ਲੱਗੇ ਸੀ ਲੈਣ ਤੇ ਮਟਰ ਲੈਣੇ ਸੀ ਅੱਧਾ ਕਿੱਲੋ। ਇੱਥੋਂ ਵੇਸਣ ਲਿਆ ਤੇ ਲਏ ਮਟਰ, ਬੱਚੇ ਦੇਖੇ ਮੈਂ ਆਂਡੇ ਪਿੱਛੇ ਹੋਰ ਵੀ ਲੈਣ ਆਏ ਕਸਟਮਰ। ਤੇ ਹੁਣ ਲੈ ਕੇ ਹੁਣ ਸੌਦਾ ਲੈ ਲਿਆ, ਜੋ ਜੋ ਸਮਾਨ ਲੈਣਾ ਸੀ, ਘਰ ਚੱਲਦੇ ਆਂ। ਆਪਣੀ ਰਿਸ਼ਤੇਦਾਰੀ ਚ ਆਏ ਆ, ਟਾਈਲਾਂ ਲਵਾ ਰਹੇ ਆ। ਆਹ ਵੇ ਲੱਗੀ, ਇਹ ਹੈਗੀ ਬਾਈ 2 ਬਾਏ 4, ਵਧੀਆ, 2 ਫੁੱਟ ਚੌੜੀ ਹੈ, 4 ਫੁੱਟ ਲੰਮੀ ਆ। ਤੇ ਹੈਂ, ਇਹ ਹੈਗੀ ਆ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ ਜੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ, ਜਰੂਰ ਸਬਸਕ੍ਰਾਈਬ ਕਰ ਲਿਓ। ਉੱਥੋਂ ਵਾਪਸ ਆ ਗਏ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।